ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪੰਜਾਬ ਦੀ ਸਰਕਾਰ ਜਿਹੜੀ ਨੀਤੀ ਪਾਲਿਸੀ ਲੈ ਕੇ ਆਈ, ਲੈਂਡ ਪਾਲਿਸੀ, ਉਹਦੇ ਤੇ ਔਰ ਜਿੰਨੀਆਂ ਮੰਗਾਂ ਸਾਡੀਆਂ ਹੁਣ ਤੱਕ ਪੈਂਡਿੰਗ ਪਈਆਂ ਵਾ, ਉਹਨਾਂ ਤੇ ਅੱਜ ਪੰਜਾਬ ਭਰ ਵਿੱਚ ਡੀਸੀ ਦਫ਼ਤਰਾਂ ਦੇ ਉੱਤੇ ਮੰਗ ਪੱਤਰ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਵੱਲੋਂ ਦਿੱਤੇ ਜਾ ਰਹੇ ਆ। ਸੋ ਉਹਦੇ ਤੇ ਡੀਸੀ ਫਿਰੋਜ਼ਪੁਰ ਨੂੰ ਵੀ ਮੰਗ ਪੱਤਰ ਦਿੱਤਾ, ਮੁੱਖ ਮੰਤਰੀ ਪੰਜਾਬ ਰਾਹੀਂ ਡਿਪਟੀ ਕਮਿਸ਼ਨਰ ਜਾਣਾ ਵਾ। ਸ਼ਹਿਰੀਕਰਨ ਤਹਿਤ ਰਿਹਾਇਸ਼ੀ ਕਲੋਨੀਆਂ ਬਣਾਉਣ ਦੀ ਜਿਹੜੀ ਤਜਵੀਜ਼ ਵਾ, ਇਹ ਲੈ ਕੇ ਆਈ ਆ ਪੰਜਾਬ ਸਰਕਾਰ। ਸਾਡਾ ਆ ਵੀ ਲੈਂਡ ਪੂਲਿੰਗ ਪਾਲਿਸੀ ਮੁੱਢੋਂ ਹੀ ਗਲਤ ਵਾ, ਇਹਦੇ ਤੇ ਲੋਕਾਂ ਨਾਲ ਧੋਖਾ ਹੋਣਾ ਵਾ, ਜ਼ਮੀਨ ਦੇ ਕੇ ਤੇ ਲੋਕਾਂ ਤੋਂ ਖੋਹ ਕੇ ਇਹ ਤੇ ਸਰਕਾਰ ਨੇ ਕਰਜ਼ਾ ਚੁੱਕ ਕੇ ਆਪਦਾ ਡੰਗ ਪੂਰਾ ਕਰਨਾ ਵਾ। ਭਾਰਤਮਾਲਾ ਯੋਜਨਾ ਤਹਿਤ ਸੜਕਾਂ ਦੇ ਵਿੱਚ ਖੋਹੀਆਂ ਜਾ ਰਹੀਆਂ ਵਾ ਜ਼ਮੀਨਾਂ, ਉਹਨਾਂ ਦਾ ਵੀ ਪੁਰਜ਼ੋਰ ਸ਼ਬਦਾਂ 'ਚ ਵਿਰੋਧ। ਕਾਬਜ਼ ਜਿਹੜੇ ਹੈਗੇ ਆਬਾਦਕਾਰ, ਉਹਨਾਂ ਆਬਾਦਕਾਰਾਂ ਨੂੰ ਮਾਲਕੀ ਹੱਕ ਦੇਣ ਦੀ ਗੱਲ ਆ। ਸੰਸਦ 'ਚ ਮੌਜੂਦਾ ਮੌਨਸੂਨ ਦੇ ਵਿੱਚ 2023 ਐਕਟ ਜਿਹੜਾ ਵਾ, ਉਹਦੇ ਤੇ ਪੰਜਾਬ ਸਰਕਾਰ ਮਤਾ ਪਾਸ ਕਰੇ ਵੀ ਅਸੀਂ ਇਹਦੇ ਤੇ ਪਿੱਛੇ ਜਾਵਾਂਗੇ। ਚਿੱਪ ਵਾਲੇ ਮੀਟਰ ਜਿਹੜੇ ਆ, ਇਹ ਘਾਤਕ ਨੇ, ਰੈਗੂਲੇਟਰੀ ਕਮਿਸ਼ਨ ਸਟੇਟ ਦਾ ਵਿਸ਼ਾ ਰਹਿਣੇ ਚਾਹੀਦੇ ਆ। ਨਿੱਜੀਕਰਨ ਦੀ ਨੀਤੀ ਤਹਿਤ ਖਪਤਕਾਰਾਂ ਦੇ ਘਰਾਂ ਦੇ ਚਿੱਪ ਵਾਲੇ ਮੀਟਰ ਲਾਉਣੇ ਬੰਦ ਕੀਤੇ ਜਾਣ। ਪਾਵਰਕਾਮ ਦਾ ਦੇ ਵਿੱਚ ਜਿਹੜਾ ਠੇਕੇਦਾਰੀ ਸਿਸਟਮ ਲਿਆਂਦਾ ਵਾ, ਉਹਨੂੰ ਬੰਦ ਕੀਤਾ ਜਾਵੇ ਔਰ 1000 ਰੁਪਈਆ ਪਰ ਪਾਵਰ ਜਿਹੜਾ ਵਾ, ਉਹ ਪ੍ਰਤੀ ਪਾਵਰ ਹਾਰਸ ਪਾਵਰ ਦੇ ਨਾਲ ਜਿਹੜੇ ਲੋਡ ਵਧਾਉਣ ਦੀ ਜਿਹੜੀ ਆ, ਉਹ ਵੇਖਿਆ ਜਾਵੇ। ਸ਼ੰਭੂ, ਖਨੌਰੀ ਤੇ ਰਤਨਪੁਰੇ ਜੋ ਸਮਾਨ ਚੋਰੀ ਆ, ਜਿਹੜੇ ਅਫਸਰਾਂ ਚੋਰੀ ਕੀਤੇ ਆ, ਉਹਨਾਂ ਤੇ ਬਣਦੀ ਕਾਰਵਾਈ ਤੇ ਸਮਾਨ ਦੀ ਭਰਪਾਈ। ਮੋਰਚਾ ਉਠਾਉਣ ਲਈ ਪੁਲਿਸ ਅਧਿਕਾਰੀਆਂ ਨੇ ਬਲਵੰਤ ਸਿੰਘ ਬਹਿਰਾਮਕੇ ਸਮੇਤ ਕਿਸਾਨਾਂ ਉੱਤੇ ਤਸ਼ੱਦਦ ਕੀਤਾ ਸੀ, ਉਹਦਾ ਕੀ ਕਰ ਰਹੀ ਆ ਸਰਕਾਰ, ਇਹਦਾ ਵੀ ਨਿਆਂ ਲੈਣਾ ਵਾ। ਦਿੱਲੀ ਅੰਦੋਲਨ ਪਹਿਲੇ ਦੇ ਵਿੱਚ ਤੇ ਦੂਜੇ ਦੇ ਵਿੱਚ ਵਰਕਰਾਂ ਉੱਤੇ ਕੀਤੇ ਕੇਸ ਜਿਹੜੇ ਉਹ ਸਾਰੇ ਸਰਕਾਰ ਵਾਪਸ ਲਵੇ ਔਰ ਪੁਲਿਸ ਪ੍ਰਸ਼ਾਸਨ ਨੂੰ ਬੇਤਹਾਸ਼ਾ ਪਾਵਰਾਂ ਦੇ ਕੇ ਪੁਲਿਸ ਰਾਜ ਸਥਾਪਿਤ ਕੀਤਾ ਪਿਆ ਵਾ, ਇਹਦੇ ਤੇ ਸਰਕਾਰ ਗੌਰ ਕਰੇ, ਇੰਨਾ ਜ਼ਬਰ ਠੀਕ ਨਹੀਂ ਹੁੰਦਾ। ਹਵਾ ਪਾਣੀ ਨੂੰ ਪ੍ਰਦੂਸ਼ਿਤ ਕਰਨ ਵਾਲੀ ਇੰਡਸਟਰੀ ਸਾਰੀ ਆ, ਉਹ ਤੁਰੰਤ ਬੰਦ ਕੀਤੀ ਜਾਵੇ। ਮਾਨਸੂਨ ਸੀਜ਼ਨ ਦੌਰਾਨ ਭਾਰੀ ਬਾਰਿਸ਼ਾਂ 'ਚ ਹੋ ਰਿਹਾ ਜਿਹੜੇ ਨੁਕਸਾਨ ਆ ਪੰਜਾਬ ਦੇ ਵਿੱਚ, ਕਿਉਂਕਿ ਜਿੱਥੋਂ ਦੀ ਹਾਈਵੇ ਲੰਘੇ ਆ, ਉੱਥੇ ਬਲੌਕਿੰਗ ਹੋਈ ਆ ਤੇ ਉੱਥੇ ਪਾਣੀ ਦੇ ਨਾਲ ਕਿਤੇ 500 ਕਿੱਲਾ, ਕਿਤੇ 700 ਕਿੱਲਾ ਤਬਾਹ ਹੋ ਗਿਆ ਵਾ, ਉਹਨਾਂ ਦੇ ਭਾਅ ਦੇ ਹੜ੍ਹ ਆ ਗਿਆ, ਉਹਨਾਂ ਦਾ ਯੋਗ ਮੁਆਵਜ਼ਾ ਘੱਟ ਤੋਂ ਘੱਟ 50,000 ਰੁਪਈਆ ਪ੍ਰਤੀ ਏਕੜ ਔਰ ਐਮਐਸਪੀ ਗਰੰਟਡ ਦੀਆਂ 12 ਮੰਗਾਂ ਔਰ ਸਰਕਾਰੀ ਸਭਾਵਾਂ ਵਿੱਚ ਬੇਲੋੜੀਆਂ ਵਸਤਾਂ ਜਿਵੇਂ ਖਾਦ ਦੇ ਨਾਲ ਨੈਨੋ ਖਾਦ, ਦੂਜਾ ਤੀਜਾ ਹੋਰ ਕੁਝ ਪੀੜਿਆ ਜਾਂਦਾ, ਇਹਨਾਂ ਸਾਰਿਆਂ ਤੇ ਸਰਕਾਰ ਧਿਆਨ ਦੇਵੇ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਮੋਰਚੇ ਖੁੱਲ੍ਹਣਗੇ। 11 ਅਗਸਤ ਨੂੰ ਜਿੱਥੇ ਲੈਂਡ ਪੂਲਿੰਗ ਪਾਲਿਸੀ ਜਾਰੀ ਕੀਤੀ ਜਾ ਰਹੀ ਆ, ਉੱਥੇ ਵੱਡੇ ਮਾਰਚ ਹੋਣਗੇ। 30 ਨੂੰ ਟਰੈਕਟਰ ਮਾਰਚ ਸਾਡੇ ਐਸਕੇਐਮ ਵਾਲੇ ਵੱਡੇ ਬਾਈ ਕਰ ਰਹੇ ਆ, ਉਹਨਾਂ ਦੀ ਪੁਰਜ਼ੋਰ ਸ਼ਬਦਾਂ ਹਮਾਇਤ ਕਰਦੇ ਆ। ਤੇ 20 ਅਗਸਤ ਨੂੰ ਇੱਕ ਬਹੁਤ ਵੱਡੀ ਰੈਲੀ ਦੁਆਬੇ ਦੇ ਵਿੱਚ ਜਲੰਧਰ 'ਚ ਹੋਵੇਗੀ, ਜਿੱਥੇ ਟੋਟਲ ਲੀਕ ਮਾਰੀ ਜਾਊਗੀ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਗਲਤ ਵਾ, ਇਹਦੇ ਤੇ ਸਰਕਾਰ ਵਾਪਸ ਆਵੇ ਤੇ ਪੰਜਾਬ ਦੇ ਲੋਕਾਂ ਲਈ ਕੰਮ ਕਰੇ। ਸੋ ਅੱਜ ਮੰਗ ਪੱਤਰ ਜਿਹੜਾ ਉਹ ਦੇ ਦਿੱਤਾ ਵਾ, ਇਹ ਤੇ ਪੰਜਾਬ ਸਰਕਾਰ ਜਲਦੀ ਗੌਰ ਕਰੇ। ਸਾਰੇ ਆਗੂ ਸਾਹਿਬਾਨਾਂ ਦਾ, ਸਾਡੀਆਂ ਜਥੇਬੰਦੀਆਂ ਦਾ, ਸਾਡੇ ਜਿਹੜੇ ਜਥੇਬੰਦੀ ਦੇ ਆਗੂ ਆ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਮਕੌਰ ਸਿੰਘ ਉਸਮਾਨਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਸੂਬਾ ਮੀਤ ਪ੍ਰਧਾਨ। ਅੱਜ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਸੱਦਾ ਦਿੱਤਾ ਗਿਆ ਡੀਸੀ ਦਫ਼ਤਰਾਂ ਨੂੰ ਮੰਗ ਪੱਤਰ ਜਿਹੜਾ ਸੀਐਮ ਤੱਕ ਪਹੁੰਚਾਉਣ ਦਾ, ਕਿਸਾਨ ਮਜ਼ਦੂਰ ਮੋਰਚੇ ਦਾ ਐਲਾਨ ਸੀ, ਉਹਦੇ ਪੱਧਰ ਤੇ ਅੱਜ ਫਿਰੋਜ਼ਪੁਰ ਦੇ ਵਿੱਚ ਇਕੱਤਰ ਹੋਏ ਹਾਂ, ਕਿਉਂਕਿ ਜਿਹੜੀ ਸਰਕਾਰ ਏ ਇਹ ਬਦਲਾਅ ਦੇ ਨਾਂ ਦੇ ਉੱਤੇ ਲਿਆਂਦੀ ਗਈ ਸੀ, ਪਰ ਇਹਨਾਂ ਦੀ ਜਿਹੜੀ ਨੀਤੀ ਆ ਉਹ ਬਦਲਾਅ ਦੇ ਰੂਪ ਦੇ ਵਿੱਚ ਸਾਹਮਣੇ ਆ ਗਈ ਆ, ਕਿਉਂਕਿ ਲੋਕਤੰਤਰ ਦਾ ਘਾਣ ਕਰਕੇ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਨੇ, ਲੋਕਾਂ ਦੀਆਂ ਦੇ ਜਿਹੜੇ ਸਰਕਾਰੀ ਬਿਜਲੀ ਡਿਪਾਰਟਮੈਂਟ ਸੀ ਉਹਨੂੰ ਪ੍ਰਾਈਵੇਟ ਕਰਨ ਦੇ ਵਿੱਚ, ਜਿਹੜਾ ਨਿੱਜੀਕਰਨ ਖਤਮ ਕਰਨ ਦੇ ਵਿੱਚ ਜਿਹੜੇ ਪੁਰਜ਼ੋਰ ਦੇ ਵਿੱਚ ਬਦਲਾਅ ਦੇ ਵਿੱਚ ਸਰਕਾਰ ਪੱਬਾਂ ਭਾਰ ਹੋਈ ਪਈ ਆ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਜਿਹੜੀ ਭਾਰਤਮਾਲਾ ਹੈ ਉਹਦੇ ਵਿੱਚ ਜਿਹੜੇ ਨੁਕਸਾਨੀਆਂ ਗਈਆਂ ਜ਼ਮੀਨਾਂ ਨੇ, ਜਿਨ੍ਹਾਂ ਦੇ ਅੱਜ ਉਹਦੀ ਨਿਕਾਸੀ ਪਾਣੀ ਦੀ ਨਾ ਹੋਣ ਕਾਰਨ ਉਹਨਾਂ ਦੇ ਵਿੱਚ ਪਾਣੀ ਦੇ ਨਾਲ ਹੜ੍ਹ ਆ ਚੁੱਕੇ ਆ, ਉਹਨਾਂ ਦਾ ਮੁਆਵਜ਼ਾ ਲੈਣ ਦੇ ਲਈ ਤੇ ਜਿਹੜੀਆਂ ਸਾਡੀਆਂ ਮੰਗਾਂ 12 ਚੱਲ ਰਹੀਆਂ ਸੀ ਉਹਨਾਂ ਦਾ ਅੰਦੋਲਨ ਜਿਹੜਾ ਚੱਲਿਆ ਸੀ, ਅੰਦੋਲਨ ਦੇ ਵਿੱਚ ਜਿਹੜਾ ਨੁਕਸਾਨ ਕੀਤਾ ਗਿਆ ਸਰਕਾਰ ਵੱਲੋਂ ਜਾਂ ਜਿਹੜੇ ਉੱਥੋਂ ਦੇ ਅਧਿਕਾਰੀ ਆ ਉਹਨਾਂ ਵੱਲੋਂ, ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ ਤੇ ਜਿਹੜੇ ਕਿਸਾਨਾਂ ਮਜ਼ਦੂਰਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਕੀਤੀ ਜਾਵੇ ਤੇ ਜਿਹੜੀ ਇਹ ਪਾਲਿਸੀ ਲੈ ਕੇ ਆਏ ਆ ਇਹਨਾਂ ਪਾਲਿਸੀ ਨੂੰ ਜ਼ਮੀਨਾਂ ਰਿਕਵਾਇਰ ਕਰਨ ਵਾਲੀਆਂ ਇਹਨਾਂ ਨੂੰ ਖਾਰਜ ਕੀਤੀ ਜਾਵੇ ਤੇ ਜਿਹੜੇ ਚਿੱਪ ਵਾਲੇ ਮੀਟਰ ਲੈ ਕੇ ਆਏ ਆ ਉਹਨਾਂ ਨੂੰ ਵੀ ਮੁੱਢਲੇ ਤੌਰ ਤੇ ਖਾਰਜ ਕੀਤਾ ਜਾਵੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਹੁਣ ਲੋੜ ਆ ਇਕਜੁੱਟ ਹੋ ਕੇ ਤਗੜੇ ਹੋ ਕੇ ਮੋਰਚੇ ਲੜਨ ਦੀ, ਕਿਉਂਕਿ ਜੇ ਜ਼ਮੀਨਾਂ ਬਚਾਉਣੀਆਂ, ਆਪਣੀ ਹੋਂਦ ਬਚਾਉਣੀ ਆ ਤਾਂ ਇੱਕ ਮੰਚ ਤੇ ਇਕੱਠੇ ਹੋਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਭਰ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ ਆ। ਪ੍ਰਧਾਨ ਜੀ ਨੇ ਆਪਾਂ ਨੂੰ ਦੱਸ ਹੀ ਦਿੱਤਾ ਵੀ ਜਿਵੇਂ ਪਾਲਿਸੀਆਂ ਲੈ ਕੇ ਸਰਕਾਰ ਆ ਰਹੀ ਆ, ਕਿਉਂਕਿ ਅਸੀਂ ਸਮਝਦੇ ਆ ਜਿਹੜੀ ਵੀ ਲੋਕਾਂ ਨੇ ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਲਿਆਂਦੀ ਸੀ, ਭਰਾਓ ਇਹ ਕੋਈ ਵੋਟ ਤੰਤਰ ਦੇ ਨਾਲ ਆਪਣਾ ਹੱਲ ਨਹੀਂ ਹੋਣਾ, ਇਹ ਹੱਲ ਹੋਣਾ ਤੁਹਾਡੀ ਏਕਤਾ ਦੇ ਨਾਲ ਤੇ ਤੁਹਾਡੇ ਇਕੱਠਾਂ ਨਾਲ, ਕਿਉਂਕਿ ਆਪਾਂ ਲਗਾਤਾਰ ਲੜ ਰਹੇ ਹਾਂ, 70 ਸਾਲ ਹੋ ਗਏ ਵੋਟਾਂ ਵੀ ਪਾ ਕੇ ਦੇਖ ਲਈਆਂ, ਪਰ ਹੁਣ ਜੇ ਜਿੰਨਾ ਚਿਰ ਤੁਸੀਂ ਝੰਡੇ 'ਚ ਡੰਡਾ ਪਾ ਕੇ ਡਟ ਕੇ ਖੜ੍ਹਦੇ ਨਹੀਂ, ਓਨਾ ਚਿਰ ਆਪਾਂ ਇਸ ਚੀਜ਼ ਦਾ ਕੋਈ ਹੱਲ ਨਹੀਂ ਕਰਾ ਸਕਦੇ, ਕਿਉਂਕਿ ਸਰਮਾਏਦਾਰੀ ਵੱਡੀ ਪੱਧਰ 'ਤੇ ਪਾਲਿਸੀਆਂ ਲੈ ਕੇ ਆ ਰਹੀ ਆ, ਜਿਹੜੀਆਂ ਸਾਡੀਆਂ ਉਪਜਾਊ ਜ਼ਮੀਨਾਂ ਉਹਨਾਂ ਨੂੰ ਕਿਵੇਂ ਲਗਾਤਾਰ ਖੋਹਣ ਦਾ ਉਪਰਾਲਾ ਕਰ ਰਹੀ ਹੈ, ਰੋਡ ਕੱਢੇ ਜਾ ਰਹੇ ਆ, ਰੇਲਾਂ ਵਿਛਾਈਆਂ ਜਾ ਰਹੀਆਂ, ਤੇ ਹੁਣ ਜਿਹੜੀ ਆ ਲੈਂਡ ਪਾਲਿਸੀ ਲਿਆਣ ਕੇ ਸਿੱਧਮ ਸਿੱਧੀ ਪੈਲੀ ਜਿਹੜੀ ਬਿਨਾਂ ਪੈਸੇ ਦਿੱਤੇ ਤੋਂ ਕੋਈ ਇੱਕ ਆਨਾ ਨਹੀਂ ਦੇਣਾ, ਵੀ ਉਹਨੂੰ ਖੋਹਣ ਦਾ ਉਪਰਾਲਾ ਸ਼ੁਰੂ ਕਰ ਦਿੱਤਾ। ਇਹਦੇ ਤੇ ਅਸੀਂ ਇਹਦੇ ਵਿਰੋਧ ਤੇ ਡਟ ਕੇ ਖੜ੍ਹੇ ਆ ਤੇ ਮੈਂ ਲੋਕਾਂ ਨੂੰ ਅਪੀਲ ਕਰਦਾ, ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ, ਭਾਈ ਸੰਘਰਸ਼ਾਂ ਦੇ ਮੈਦਾਨ ਵਿੱਚ ਉਤਰੋ, ਤਾਂ ਹੀ ਆਪਾਂ ਇਹਨਾਂ ਜਿਹੜੀ ਸਰਮਾਏ ਦੀਆਂ ਨੀਤੀਆਂ ਇਹਨਾਂ ਨੂੰ ਪਿੱਛੇ ਹਟਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੋਈ ਦੋ ਸ਼ਬਦ ਕਹੋ ਵੀ ਤੁਸੀਂ ਅੱਜ ਡੀਸੀ ਦੇ
ਨਹੀਂ, ਮੈਂ ਤੁਹਾਡਾ ਕੀ ਕਹਿ ਲਓ ਮੈਮੋਰੰਡਮ ਹੀ ਲੈ ਸਕਦਾ। ਮੈਂ ਜੋ ਵੀ ਪਾਲਿਸੀਆਂ ਨੇ, ਮੈਂ ਇਹਨਾਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਇਹ ਤਾਂ ਗੌਰਮੈਂਟ ਦੇ ਪਰਵਿਊ 'ਚ ਨੇ, ਗੌਰਮੈਂਟ ਇਹਨਾਂ ਦੇ ਫੈਸਲਾ ਲੈਣਗੇ। ਮੈਂ ਜਿਹੜਾ ਇਹ ਮੈਮੋਰੰਡਮ ਹੈ, ਇਹ ਡੀਸੀ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਭੇਜ ਦੂੰਗਾ।
ਤੇ ਇਹਦੇ ਤੇ ਅਸੀਂ ਚਾਹਾਂਗੇ ਵੀ ਸਰਕਾਰ ਦੀ ਤੁਸੀਂ ਪਾਲਿਸੀ ਵੇਖ ਲਈ ਆ, ਪਰ ਵਿਰੋਧ ਵੀ ਤੁਸੀਂ ਵੇਖ ਲਿਆ। ਉਹਦੇ ਵਿੱਚੋਂ ਵੱਡੀ ਗਿਣਤੀ ਦੇ ਅਫਸਰਸ਼ਾਹੀ ਜਿਹੜੀ ਉਹ ਵੀ ਨਾਲ ਖੜ ਗਈ ਆ ਲੋਕਾਂ ਦੇ ਵੀ ਇਹ ਜਿਹੜੀ ਪਾਲਿਸੀ ਲਿਆਂਦੀ ਹੈ ਲੈਂਡ ਪੂਲਿੰਗ ਵਾਲੀ, ਇਹ ਲੋਕਾਂ ਨੂੰ ਮਾਰਨ ਵਾਲੀ ਆ। ਅਸੀਂ ਚਾਹਾਂਗੇ ਵੀ ਅਫਸਰਸ਼ਾਹੀ ਵੀ ਨਾਲ ਖੜੇ, ਵੇਲਾ ਇਸ ਟਾਈਮ ਤੇ ਪੰਜਾਬ ਦੇ ਤੇ ਲੋਕਾਂ ਦੇ ਨਾਲ ਖੜਨ ਦਾ ਵਾ। ਇਹ ਕੁਰਸੀਆਂ ਜਿਹੜੀਆਂ ਵਾ, ਇਹ ਚੇਅਰਾਂ, ਇਹ ਦਫ਼ਤਰ ਪੰਜਾਬ ਦੇ ਲੋਕਾਂ ਦੇ ਦਿੱਤੇ ਹੋਏ ਆ ਤੇ ਪੰਜਾਬ ਦੇ ਲੋਕਾਂ ਵਾਸਤੇ ਸਾਡਾ ਪ੍ਰਸ਼ਾਸਨ ਕੰਮ ਕਰੇ। ਸਰਕਾਰਾਂ 5 ਸਾਲ ਰਹਿਣੀਆਂ ਵਾ, ਸਰਕਾਰਾਂ 2 ਸਾਲ ਰਹਿਣੀਆਂ ਵਾ, ਸਰਕਾਰਾਂ ਦਾ ਕੰਮ ਆ, ਪਰ ਤੁਸਾਂ ਇੱਥੇ 60 ਸਾਲ ਤੱਕ ਸਰਵਿਸ ਕਰਨੀ ਆ। ਆਪਾਂ ਇੱਥੇ ਸਾਰਿਆਂ ਅੱਜ ਜਥੇਬੰਦੀਆਂ ਦੇ ਆਗੂ ਆਏ ਆ, ਇਹਨਾਂ ਲਾ ਤਾਂ ਉਮਰ ਹੀ ਜਿਹੜਾ ਵਾ ਲੋਕਾਂ ਦੇ ਵਿੱਚ ਰਹਿਣਾ ਵਾ ਤੇ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਕਹਾਂਗੇ ਕਿ ਜੀ ਸਾਹਿਬ ਵੀ ਆਪਾਂ ਸਾਰੇ ਲੜੀਏ।